ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਹੋ ਜਲਾਲ, ਸ਼ੂਰਵੀਰਤਾ ਅਤੇ ਅਣਖ ਦੇ ਨਾਲ ਜਿਉਣ ਦਾ ਸੁਨੇਹਾ ਦੇਣ ਦੇ ਲਈ guru Gobind Singh Ji ਨੇ 1701 ਈਸਵੀ ਦੇ ਚੇਤ ਦੇ ਮਹੀਨੇ ਵਿੱਚ ਹੋਲੇ ਮਹੱਲੇ ਦੇ ਤਿਉਹਾਰ ਦੀ ਸ਼ੁਰੂਆਤ ਕੀਤੀ ਸੀ। Hola mohalla ਹਰ ਸਾਲ ਹੋਲੀ ਤੋਂ ਅਗਲੇ ਦਿਨ ਖਾਲਸਾ ਪੰਥ ਦੇ ਜਨਮ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਵੱਖ-ਵੱਖ ਧਰਮ ਸਥਾਨਾਂ ਤੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਹੋਲੇ ਮਹੱਲੇ ਦਾ ਤਿਉਹਾਰ guru Gobind Singh Ji ਨੇ ਉਸ ਵਕਤ ਸ਼ੁਰੂ ਕੀਤਾ ਜਦੋਂ ਹੋਲੀ ਇੱਕ ਸਮਾਜਿਕ ਬੁਰਾਈ ਬਣ ਗਿਆ ਸੀ। ਹੁੱਲੜਬਾਜ਼ੀ ਅਤੇ ਨਸ਼ਿਆਂ ਦੇ ਨਾਲ ਲੋਕਾਂ ਦੀ ਸ਼ਾਂਤੀ ਭੰਗ ਹੋ ਗਈ ਸੀ। ਲੁਕਾਈ ਨੂੰ ਅਮਨ ਸ਼ਾਂਤੀ ਦੇ ਨਾਲ ਜਿਉਣ ਦੇ ਲਈ ਅਤੇ ਆਉਣ ਵਾਲੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਸਿੱਖਾਂ ਵਿੱਚ ਸ਼ੂਰਵੀਰਤਾ, ਜੋਸ਼, ਸਰੀਰਕ ਤੌਰ ਤੇ ਮਜ਼ਬੂਤ ਕਰਨ, ਯੁੱਧ ਕਲਾ ਵਿੱਚ ਨਿਪੁੰਨ ਕਰਨ, ਸਮਾਜ ਅਤੇ ਧਰਮ ਦੀ ਰੱਖਿਆ ਕਰਨ ਦੇ ਲਈ ਨਗਾੜੇ ਵਾਲੇ ਹੋਲੇ ਮਹੱਲੇ ਦੇ ਤਿਉਹਾਰ ਦੀ ਸ਼ੁਰੂਆਤ ਕੀਤੀ ਗਈ। ਇਹ ਨਗਾੜਾ ਆਜ਼ਾਦੀ ਦਾ ਪ੍ਰਤੀਕ ਹੈ। ਔਰੰਗਜ਼ੇਬ ਨੇ guru Gobind Singh Ji ਨੂੰ ਪੱਤਰਿਕਾ ਲਿਖੀ ਕਿ ਤੁਸੀਂ ਸ਼ੀਸ਼ ਤੇ ਕਲਗੀ ਨਹੀਂ ਸਜਾ ਸਕਦੇ, ਨਗਾੜਾ ਨਹੀਂ ਵਜਾ ਸਕਦੇ, ਝੰਡੇ ਨਹੀਂ ਝੁਲਾ ਸਕਦੇ, ਘੋੜਿਆਂ ਦੀ ਸਵਾਰੀ ਨਹੀਂ ਕਰ ਸਕਦੇ। ਇਸ ਗੁਲਾਮੀ ਨੂੰ ਕੱਟਣ ਦੇ ਲਈ guru Gobind Singh Ji ਨੇ ਔਰੰਗਜ਼ੇਬ ਨੂੰ ਸੰਦੇਸ਼ ਦਿੱਤਾ ਕਿ ਅਸੀਂ ਕਲਗੀ ਵੀ ਸਜਾਵਾਂਗੇ, ਨਗਾੜੇ ਵੀ ਵੱਜਣਗੇ, ਸਾਡਾ ਨਿਸ਼ਾਨ ਵੀ ਝੁੱਲੇਗਾ, ਘੁੜਸਵਾਰੀ ਹੋਏਗੀ ਅਤੇ ਸ਼ਸਤਰ ਵੀ ਰੱਖੇ ਜਾਣਗੇ। ਉਸ ਦੇ ਨਾਲ ਹੀ ਸਾਰਾ ਦਿਨ ਪਰਮਾਤਮਾ ਦੀ ਸਿਫਤ ਸਲਾਹ ਵੀ ਹੋਵੇਗੀ। ਸਿੰਘਾਂ ਵਿੱਚ ਭਗਤੀ, ਸ਼ਕਤੀ, ਸ਼ੂਰਵੀਰਤਾ ਅਤੇ ਆਜ਼ਾਦੀ ਦਾ ਰੰਗ ਭਰਨ ਦੇ ਲਈ ਹੋਲੇ ਮਹੱਲੇ ਦਾ ਪਾਵਨ ਤਿਉਹਾਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸ਼ੁਰੂ ਕੀਤਾ ਗਿਆ। ਹੋਲਾ ਦਾ ਅਰਥ ਹੈ ਹਮਲਾ ਕਰਨਾ, ਮਹੱਲਾ ਦਾ ਅਰਥ ਹੈ ਥਾਂ ਅਥਵਾ ਟਿਕਾਣਾ। Guru Gobind Singh Ji ਖਾਲਸੇ ਨੂੰ ਯੁੱਧ ਕਲਾ ਅਤੇ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਕਰਨ ਦੇ ਲਈ ਕਿਲ੍ਹਾ ਹੋਲਗੜ੍ਹ ਸਾਹਿਬ ਦੇ ਲਾਗੇ ਦੋ ਦਲ ਬਣਾ ਦਿੰਦੇ ਸਨ। ਉਹਨਾਂ ਦਲਾਂ ਵਿੱਚੋਂ ਇੱਕ ਇੱਕ ਆਗੂ ਚੁਣ ਲਿਆ ਜਾਂਦਾ ਸੀ। ਫਿਰ ਮੁਕੱਰਰ ਥਾਂ ਤੇ ਕਬਜ਼ਾ ਕਰਨ ਦੇ ਲਈ ਦੋਨੋਂ ਦਲ ਹੱਲਾ ਬੋਲਦੇ ਸਨ। ਦੋਨੋਂ ਦਲ ਕਬਜ਼ਾ ਕਰਨ ਦੇ ਲਈ ਆਪਣੀ ਸ਼ੂਰਵੀਰਤਾ ਦੀ ਕਲਾ ਦਿਖਾਉਂਦੇ ਸਨ। ਜਿਹੜਾ ਦਲ ਮੁਕੱਰਰ ਥਾਂ ਤੇ ਕਬਜ਼ਾ ਕਰ ਲੈਂਦਾ ਸੀ, ਉਸ ਨੂੰ ਦਰਬਾਰ ਵਿੱਚ ਸਿਰੋਪਾਉ ਬਖਸ਼ੇ ਜਾਂਦੇ ਸਨ। ਇਸ ਤਰ੍ਹਾਂ guru Gobind Singh Ji ਆਉਣ ਵਾਲੇ ਸਮੇਂ ਵਿੱਚ ਹੋਣ ਵਾਲੇ ਯੁੱਧਾਂ ਦੀ ਤਿਆਰੀ ਦੇ ਲਈ ਅਭਿਆਸੀ ਲੜਾਈਆਂ ਕਰਾਉਂਦੇ ਸਨ। ਲੁਕਾਈ ਨੂੰ ਵਿਕਾਰਾਂ, ਨਸ਼ਿਆਂ, ਹੁੱਲੜਬਾਜ਼ੀ ਤੋਂ ਮੁਕਤੀ ਦਿਵਾਉਣ ਦੇ ਲਈ ਭਗਤੀ, ਸ਼ਕਤੀ ਅਤੇ ਸਿਦਕ ਦੇ ਨਾਲ ਜਿਉਣ ਦੇ ਲਈ ਹੋਲੇ ਮਹੱਲੇ ਦੇ ਤਿਉਹਾਰ ਦੀ ਸ਼ੁਰੂਆਤ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।